ਅਸੀਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, welcome ਆ ਜੀ ਆਪਣੀ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਬਾਰੇ। ਝੋਨਾ ਆਪਣਾ ਕਿਹੜੀ ਵੈਰਾਈਟੀ ਆ, ਕਿੰਨੇ ਦਿਨਾਂ ਦਾ ਹੋ ਗਿਆ, ਨਿਸ਼ਾਰਾ ਚੱਕਿਆ ਕਿ ਨਹੀਂ ਚੱਕਿਆ, ਤੇ ਸਪਰੇਅ ਕਰੀ ਆ ਹੁਣ ਝੋਨੇ 'ਤੇ ਆਪਾਂ ਨੇ ਜਿਹੜੀ, ਤੇ ਕਿਹੜਾ ਕਿਹੜਾ ਸਾਲਟ ਯੂਜ਼ ਕਰਿਆ, ਕਿਹੜੀ ਕਿਹੜੀ ਕੰਪਨੀ ਦੀ ਆ, ਤੇ ਬਾਕੀ ਤੁਹਾਨੂੰ ਸਾਰੇ ਝੋਨੇ ਦੀ ਕੰਡੀਸ਼ਨ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਜੀ। ਲਓ ਜੀ ਭਰਾਵੋ, ਸਾਹਮਣੇ ਤੁਹਾਡੇ ਦਵਾਈਆਂ ਪਈਆਂ ਨੇ ਤੇ ਸਾਰੀਆਂ ਦਵਾਈਆਂ ਤੁਸੀਂ ਦੂਰੋਂ ਦੇਖ ਸਕਦੇ ਹੋਗੇ। ਬਾਕੀ ਨੇੜੇ ਤੁਹਾਨੂੰ ਨਾ ਕਿਹੜੀ ਕਿਹੜੀ ਕੰਪਨੀ ਆ, ਕਿਹੜਾ ਕਿਹੜਾ ਸ਼ਰਟ ਆ ਤੇ ਕੀ ਰੇਟ ਆ, ਸਾਰੀ ਦੇ ਨਾਲ ਵਿਦ ਰੇਟ ਵੀ ਦੱਸਾਂਗੇ ਆਪਾਂ ਕੀ ਕੀ ਰੇਟ ਆਪਾਂ ਨੂੰ ਮਿਲਿਆ। ਤੇ ਆਹ ਜਿਹੜੀ ਪਹਿਲੀ ਆ ਦਵਾਈ, ਕਾਲੇ ਤੇਲੇ ਨੂੰ ਵੀ ਇਹ ਕੰਮ ਕਰਦੀ ਆ, ਅਸਤਰਾ Pymetrozine ਸਾਲਟ ਆ ਇਹਦੇ ਵਿੱਚ, oseen ਵਾਲਾ ਸਾਲਟ, ਮਤਲਬ oseen ਕਹਿੰਦੇ ਆ ਊਂ ਤਾਂ ਆਪਾਂ ਨੂੰ। ਤੇ ਵਿੱਚ Pymetrozine 50% WG, ਇਹ ਕੋਰੋਮੰਡਲ ਦੀ ਆ, ਇਹ ਕੋਰੋਮੰਡਲ ਦੀ ਦਵਾਈ ਆ, ਕੰਪਨੀ ਦੀ ਕੋਰੋਮੰਡਲ, ਠੀਕ ਆ। ਇਹਦਾ ਰੇਟ ਹੈਗਾ 1400 ਰੁਪਏ ਕਿੱਲੋ। ਇਹ ਆਪਾਂ ਨੂੰ 50 ਵਿੱਘਿਆਂ ਦੇ ਹਿਸਾਬ ਨਾਲ, ਮਤਲਬ 10 ਕਿੱਲਿਆਂ ਦੀ ਦਵਾਈ ਆ ਇਹ। ਤੇ ਉਸ ਤੋਂ ਬਾਅਦ ਆ ਗਈ ਸਪਾਂਕ, ਤੇ ਇਹਦੇ ਵਿੱਚ ਸਾਲਟ ਹੈਗੇ ਹੈਗੇ ਐਮੀ ਸਟਾਰ ਵਾਲੇ, ਠੀਕ ਆ। Azoxystrobine ਆ ਜਾਂਦੀ 18.2। ਉਸ ਤੋਂ ਬਾਅਦ ਹੈਗਾ ਡੈਫਨੋਕੋਨਾਜ਼ੋਲ ਸਾਲਟ ਆ ਜਾਂਦਾ ਇਹਦੇ ਵਿੱਚ 11.4 SC, ਠੀਕ ਹੈ। ਇਹ ਆ ਜਾਂਦਾ ਉੱਲੀ ਰੋਗ ਤੋਂ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਆਹ ਸੁੰਡੀ ਤੋਂ ਜੀ, ਤੁਸੀਂ ਦੇਖ ਨਾਮ ਇਹਦਾ ਹੈਗਾ ਅਟੈਕ, ਤੇ ਇਹਦੇ ਵਿੱਚ ਸਾਲਟ ਹੈਗਾ Emamectin Benzoate, ਠੀਕ ਹੈ ਜੀ। ਇਹ 1.9 EC ਚ ਆਉਂਦਾ, ਇਹ EC salt ਆਉਂਦਾ, ਠੀਕ ਹੈ ਜੀ। ਤੇ ਜਿਹੜੀ ਆਹ ਦਵਾਈ ਦਾ ਆਪਾਂ ਰੇਟ ਦੱਸਣਾ ਥੋੜ੍ਹਾ ਜਿਹਾ ਭੁੱਲ ਗਏ ਸੀਗੇ, ਤੇ ਇਹਦਾ ਰੇਟ ਹੈਗਾ ਜੀ 1800 ਰੁਪਏ ਲੀਟਰ ਦਾ। ਇਹ ਕੰਪਨੀ ਹੈਗੀ ਇਹਦੀ ਸੁਮੀਡੋਮੋ ਦੀ ਆ, ਤੁਸੀਂ ਦੇਖ ਰਹੇ ਹੋ ਜਿਵੇਂ ਸਾਹਮਣੇ ਸੁਮੀਡੋਮੋ ਦੀ ਇਹ ਬਣੀ ਹੋਈ ਆ, ਸੁਮੀਡੋਮੋ ਦੀ ਕੰਪਨੀ ਆ। ਇਹਦਾ 1800 ਰੁਪਈਆ ਰੇਟ ਆ, ਇਹ ਉੱਲੀ ਰੋਗ ਤੋਂ ਆ। ਤੇ ਇਸ ਤੋਂ ਬਾਅਦ ਆਹ ਸੁੰਡੀ ਵਾਲੀ ਦਾ ਤੁਹਾਨੂੰ ਦੱਸ ਹੀ ਦਿੱਤਾ, ਇਹਦਾ ਰੇਟ ਹੈਗਾ ਜੀ 3100 ਰੁਪਈਆ ਲੀਟਰ ਦਾ। ਇਹ ਅੱਧਾ ਲੀਟਰ ਆ, 3100 ਰੁਪਈਆ ਲੀਟਰ ਦਾ। ਆਹ ਨਾਲ ਆਪਾਂ ਨੇ ਇਹਦੇ ਵਿੱਚ ਗੂੰਦ ਪਾਈ ਆ, ਇਹ 500 ml ਦੀ ਆ। ਇਹ ਨਾਮ ਤਾਂ ਇਹਦਾ ਅਗਨੀ ਲਿਖਿਆ ਪਿਆ ਹੈਗਾ। ਕੰਪਨੀ ਕੁੰਪਨੀ ਤਾਂ ਇਹਨਾਂ ਦੀ ਐਸੀ ਵੈਸੀ ਹੁੰਦੀ ਨੇ, ਗੂੰਦ ਦੀ ਚੱਕ ਕੇ ਤਾਂ ਦੇ ਦੇ ਜਾਂਦੇ ਨੇ ਇਹ। ਠੀਕ ਹੈ ਜੀ। ਇਹ ਦਿੱਤੀ ਹੈਗੀ 400 ਰੁਪਏ ਦੀ ਅੱਧਾ ਲੀਟਰ। ਅਤੇ ਬਾਕੀ ਤੁਹਾਨੂੰ ਦਵਾਈਆਂ ਬਾਰੇ ਦੱਸ ਹੀ ਦਿੱਤਾ ਜੀ। ਆਪਣੇ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿਹੜੀਆਂ ਕਿਹੜੀਆਂ ਦਵਾਈਆਂ ਯੂਜ਼ ਕਰੀਆਂ ਨੇ, ਕਿਹੜੀ ਕਿਹੜੀ ਕੰਪਨੀ ਦੀ ਆ ਅਤੇ ਕਿਹੜੀਆਂ ਕਿਹੜੀਆਂ ਪਾਈਆਂ ਨੇ। ਅਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਕਰਾਉਣਾ ਝੋਨੇ ਬਾਰੇ ਦਰਸ਼ਨ ਝੋਨੇ ਦੇ। ਲਓ ਜੀ ਭਰਾਵੋ, ਜਿਹੜਾ ਸਾਹਮਣੇ ਤੁਸੀਂ ਖੇਤ ਇਹ ਦੇਖ ਰਹੇ ਹੋਵੋਗੇ, ਇਹ ਪੂਸਾ 44 ਦਾ। ਤੁਹਾਨੂੰ ਨੇੜੇ ਬਹਿ ਕੇ ਦਿਖਾਉਣੇ ਆਗੇ ਕਿੰਨਾ ਕੁ ਨਸਾਰਾ ਚੱਕ ਲਿਆ। ਥੱਲੋਂ ਇਹਦੇ ਪੈਪ ਤਾਂ ਪੂਰੇ ਬਣ ਗਏ ਇੱਦਾਂ, ਕਿਤੇ ਕਿਤੇ ਮੁੰਜਰਾਂ ਵੀ ਬਾਹਰ ਨਿਕਲਣ ਲੱਗ ਗਈਆਂ। ਇਹ ਜਿਹੜਾ ਝੋਨਾ ਹੋ ਗਿਆ ਜੀ, ਇਹ 80 ਤੋਂ 82 ਦਿਨਾਂ ਦਾ ਹੋ ਚੁੱਕਿਆ। ਮਤਲਬ ਇਹਨੇ ਸਾਰੀ ਥੱਲੋਂ ਗੋਭ ਤਾਂ ਚੱਕ ਕੇ ਕਿਤੇ ਕਿਤੇ ਹੁਣ ਬਾਹਰ ਮੁੰਜਰਾਂ ਨਿਕਲਣ ਲੱਗ ਗਈਆਂ। ਅਤੇ ਦਵਾਈ ਨੇ ਪੂਰਾ ਵਧੀਆ ਰਿਜ਼ਲਟ ਕੰਮ ਕੀਤਾ, ਮਤਲਬ ਰਿਜ਼ਲਟ ਦਿਖਾਇਆ ਆਪਦਾ, ਐਨ ਸਾਫ਼ ਕਰਤੀ ਇੱਕ ਵਾਰ ਜੀਰੀ। ਝੋਨਾ ਐਨ ਕਰਿਆ ਪਿਆ ਪੂਰਾ ਸਾਫ਼। 80 ਤੋਂ 82 ਦਿਨ ਇਹ ਪੂਸਾ 44 ਝੋਨਾ ਵਾ। ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਅਤੇ ਕਿਹੜੀ ਕਿਹੜੀ ਤੁਸੀਂ ਦਵਾਈ ਯੂਜ਼ ਕਰਦੇ ਹੋ ਅਤੇ ਕਿੰਨੀ ਕਿੰਨੀ ਤਰੀਕ ਦਾ ਮਤਲਬ ਆਪਣੇ ਕੋਲ ਜਿਹੜੀ ਲਾਇਆ ਹੋਇਆ ਪੂਸਾ 44 ਝੋਨਾ। ਅਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀਆਂ ਨੇ, ਅਤੇ ਚੰਗੀਆਂ ਲੱਗਦੀਆਂ ਨੇ ਵੀਡੀਓ ਤੋਂ ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।